ਸਾਰੇ ਮੇਰੇ ਵੀਰਾਂ ਦਾ, ਪੱਤਰਕਾਰਾਂ ਦਾ ਤੇ ਸਾਡੇ ਇੰਟਰਨਲ ਪੰਥਕ ਦਲ ਦੇ ਜਿੰਨੇ ਤਿੰਨੇ ਜ਼ਿਲ੍ਹਾ ਪ੍ਰਧਾਨ, ਸਿਆਸੀ ਵਿੰਗ, ਧਾਰਮਿਕ ਵਿੰਗ, ਕਿਸਾਨ ਵਿੰਗ, ਜਨਰਲ ਸਕੱਤਰ ਸਾਡੇ ਪਾਰਟੀ ਦੇ ਜ਼ਿਲ੍ਹੇ ਦੇ ਜਰਨੈਲ ਸਿੰਘ ਜੀ ਬੈਠੇ ਨੇ। ਤੇ ਸਾਰਿਆਂ ਨੂੰ ਪਹਿਲਾਂ ਤਾਂ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਅੱਜ ਇਹ ਧੰਨਵਾਦ ਕਰਦਾ ਤੇ ਨਾਲ ਹੀ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਅੱਜ ਤੁਹਾਨੂੰ ਕਸ਼ਟ ਕਿਉਂ ਦਿੱਤਾ ਹੈ। ਪਿਛਲੇ ਕੋਈ ਤਕਰੀਬਨ ਹੋ ਤਾਂ ਮਹੀਨੇ ਉੱਪਰ ਗਿਆ ਸੀ, ਵੈਸੇ ਤਾਂ ਦਸੰਬਰ 2 ਤੋਂ ਕੰਮ ਚੱਲ ਰਿਹਾ ਸੀ ਇਹ, ਕਿ ਜਿਸ ਤਰ੍ਹਾਂ ਸਾਡੇ ਤਖਤਾਂ ਦੇ ਜਥੇਦਾਰ ਸਾਹਿਬਾਨ, ਜਿਹਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕੇਸਗੜ੍ਹ ਸਾਹਿਬ ਦੇ ਜਥੇਦਾਰ ਅਤੇ ਦਮਦਮਾ ਸਾਹਿਬ ਜਥੇਦਾਰ ਸਾਹਿਬ ਹਟਾਏ ਗਏ ਆ। ਤੇ ਅਸੀਂ ਜਿਵੇਂ ਆਮ ਲੋਕ ਚਿੰਤਤ ਸੀਗੇ, ਇਸ ਗੱਲ ਦੀ ਚਿੰਤਾ ਕਰਦੇ ਵੀ ਹੋ ਕੀ ਰਿਹਾ ਹੈ, ਤੇ ਅਸੀਂ ਵੀ ਉਸੇ ਵਿੱਚ ਸ਼ਾਮਲ ਸੀ। ਅਸੀਂ ਇੱਕ ਦਿਨ ਇਹ ਵਿਚਾਰ ਕੀਤੀ ਵੀ ਆਪਾਂ ਲੋਕਾਂ ਦੀ ਰਾਏ ਲਈਏ ਵੀ ਲੋਕ ਕੀ ਚਾਹੁੰਦੇ ਆ। ਅਸੀਂ ਤਕਰੀਬਨ 40 ਕੁ ਪਿੰਡਾਂ ਦੇ ਵਿੱਚ ਤੇ ਜਗਰਾਉਂ ਸ਼ਹਿਰ ਦੀਆਂ ਜਿੰਨੀਆਂ ਸਭਾ ਸੁਸਾਇਟੀਆਂ ਬਣੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਉਹਨਾਂ ਕੋਲੇ ਪਰਸਨਲੀ ਜਾ ਕੇ ਸਾਰਿਆਂ ਦੇ ਖਿਆਲ ਲਏ। ਖਿਆਲ ਲੈ ਕੇ ਤੇ ਅਸੀਂ ਇਹ ਸੋਚਿਆ ਵੀ ਦੂਜਿਆਂ ਨੇ ਜਾਣ ਕੇ ਕਹਿਣਾ ਕਿ ਤਾਂ ਉਹੀ ਕਹੀ ਜਾਂਦੇ ਆ ਪ੍ਰੈਸ ਨੂੰ। ਅਸੀਂ ਨਾਲ ਉਹਨਾਂ ਦੇ ਨਾ, ਜਿਸ ਤਰ੍ਹਾਂ ਮੈਂ ਤੁਹਾਨੂੰ ਉਹ ਬੇਨਤੀ ਕਰਨੀ ਹੈ ਬਈ ਕੱਲੇ ਕੱਲੇ ਪਿੰਡ ਚੋਂ ਸਰਪੰਚ ਸਾਹਿਬ ਦਾ, ਹਰ ਇੱਕ ਪਿੰਡ ਦੇ ਸਰਪੰਚ ਦਾ ਤੇ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਪ੍ਰਧਾਨ ਦੀ ਮੋਹਰਾਂ ਲਵਾਈਆਂ, ਸਾਈਨ ਕਰਾਏ ਆ ਵੀ ਲੋਕ ਚਾਹੁੰਦੇ ਕੀ ਆ।
ਠੀਕ ਹੈ,
ਆ ਦੇਖੀ ਚੱਲੋ, ਤਕਰੀਬਨ ਸਾਰੇ ਦੱਸ ਦਿਓ, ਦਿਖਾ ਦਿਓ ਅੱਡੋ ਅੱਡੀ ਕਿੰਨੇ ਕਿੰਨੇ ਸਾਈਨ ਆ, ਕਿੰਨੀਆਂ ਮੋਹਰਾਂ, ਸਾਰੇ ਪਿੰਡਾਂ ਤੋਂ ਕਰਾਏ ਆ। ਮੈਂ ਤੁਹਾਨੂੰ ਇੱਕ ਇੱਥੇ ਬੇਨਤੀ ਕਰਦਾ, ਸਾਡੇ ਨਾਲੋਂ ਵੱਧ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਤੇ ਸਰਪੰਚ ਕਈ ਇਸ ਤਰ੍ਹਾਂ ਮੈਂ ਦੇਖਿਆ ਜਿਹੜੇ ਕਿ ਸਾਡੇ ਅੱਜ ਦੇ ਲੀਡਰਸ਼ਿਪ ਨੂੰ ਨਾ, ਲੀਡਰਾਂ ਨੂੰ ਗੱਲ ਮੈਥੋਂ ਕਹਿਣੀ ਵੀ ਮੈਨੂੰ ਬੜੀ ਔਖੀ ਲੱਗਦੀ ਹੈ ਕਿ ਕਹਿੰਦੇ ਆ ਗਾਲ ਕੱਢ ਕੇ ਸਾਡੇ ਕੋਲ ਗੱਲ ਸ਼ੁਰੂ ਕਰਦੇ ਵੀ ਸਾਡੀ ਕੌਮ ਦਾ ਕਰ ਕੀ ਦਿੱਤਾ, ਸਾਡੀ ਕੌਮ ਨੂੰ ਕਿੱਧਰ ਨੂੰ ਲੈ ਗਏ। ਜਿਹੜੇ ਤਖਤਾਂ ਦੇ ਜਥੇਦਾਰ ਸਾਹਿਬਾਨ ਨੂੰ ਅਸੀਂ ਆਪਣਾ ਰਾਸ਼ਟਰਪਤੀ ਮੰਨਦੇ ਆ ਨਾ, ਤੇ ਅੱਜ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਰਾਤ ਨੂੰ ਜਥੇਦਾਰ ਕੌਣ ਆ ਤੇ ਸਵੇਰ ਨੂੰ ਕਿਹੜਾ ਹੋਣਾ।
ਪਿੱਛੇ ਵੀ ਅਸੀਂ ਗੱਲਾਂ ਸੁਣਦੇ ਵੀ ਜਥੇਦਾਰਾਂ ਨੂੰ ਆਪਦੀਆਂ ਕੋਠੀਆਂ ਸੱਦ ਕੇ ਜੋ ਹੁਕਮ ਚਾੜ੍ਹੇ ਗਏ, ਜੋ ਕੁਛ ਕਰਾਇਆ ਗਿਆ, ਕਿਤੇ ਸਿਰਸੇ ਵਾਲੇ ਨੂੰ ਮਾਫੀ ਦਵਾਤੀ, ਕਿਤੇ ਉਹਨੂੰ ਫੇਰ ਸ਼ਾਮਲ ਕਰ ਲਿਆ, ਕਿਤੇ ਕੁਛ, ਮਤਲਬ ਇਹ ਸਾਰਾ ਕਿਉਂ ਹੋ ਰਿਹਾ? ਇਸ ਗੱਲੋਂ ਸਾਰੇ ਵਿਸ਼ਵ ਦੇ ਅੱਜ ਸਿੱਖ ਚਿੰਤਤ ਹੈ। ਇਸ ਕਰਕੇ ਅੱਜ ਤੁਹਾਨੂੰ ਇਹ ਇਕੱਠ ਦਿੱਤਾ ਵੀ ਅਸੀਂ ਭਾਈ ਲੋਕਾਂ ਦੀ ਗੱਲ, ਲੋਕ ਸਾਨੂੰ ਇਹ ਕਹਿੰਦੇ ਸੀ ਸਾਡੀ ਗੱਲ ਯਾਰ ਇਹ ਕਿਤੇ ਪਹੁੰਚਾ ਦਿਓ, ਇਹ ਗੱਲ ਸਾਡੀ ਜਿਹੜੀ ਤੁਸੀਂ ਕਰਾ ਰਹੇ ਹੋ ਸਹਿਣ ਸਾਡੀ ਪਹੁੰਚਾ ਦਿਓ। ਇਸ ਕਰਕੇ ਤੁਹਾਨੂੰ ਅੱਜ ਬੇਨਤੀ ਕੀਤੀ ਸੀ ਤੇ ਇਕੱਠ ਦਿੱਤਾ, ਤੁਸੀਂ ਪਹੁੰਚੇ ਹੋ ਤੇ ਇਹ ਸਾਡੀ ਬੇਨਤੀ ਹੈ ਤੁਹਾਨੂੰ ਕਿ ਇਹ ਲੋਕਾਂ ਦੀ ਗੱਲ ਉੱਪਰ ਤੱਕ ਪਹੁੰਚ ਜੇ। ਜਿੰਨੇ ਪ੍ਰਬੰਧਕ ਬੈਠੇ ਆ, ਜਿੰਨੇ ਬਦਲਣ ਵਾਲੇ ਬੈਠੇ ਆ, ਜਿੰਨੇ ਤਖਤਾਂ ਦੇ ਜਥੇਦਾਰ ਸਾਹਿਬਾਨ ਲੱਗਦੇ ਆ, ਜਿੰਨੇ ਪ੍ਰਧਾਨ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਸਾਰਿਆਂ ਕੋਲ ਗੱਲ ਪਹੁੰਚ ਜੇ ਬਈ ਭਾਈ ਠੀਕ ਆ, ਤੁਸੀਂ ਚੌਧਰਾਂ ਕਰੋ, ਵੱਖਰੀਆਂ ਗੱਲਾਂ, ਪਰ ਕੌਮ ਦੇ ਜਿਹੜੀ ਹਾਲਤ ਅੱਜ ਕਰ ਰਹੇ ਹੋ ਨਾ, ਇਹ ਤੋਂ ਹਰ ਇੱਕ, ਮੈਂ ਕਹਿੰਦਾ ਸਿੱਖ ਛੱਡੋ, ਹਿੰਦੂ ਵੀਰ ਵੀ ਸਾਡੇ ਇਹ ਗੱਲ ਕਹਿੰਦੇ ਆ ਵੀ ਯਾਰ ਤੁਹਾਡੇ ਹੋ ਕੀ ਰਿਹਾ ਹੈ। ਇਸ ਕਰਕੇ ਅਸੀਂ ਇਸ ਬੇਨਤੀ ਕਰਨ ਵਾਸਤੇ ਤੁਹਾਨੂੰ ਸੱਦਿਆ ਵੀ ਇਹ ਸਾਡੀ ਗੱਲ ਜ਼ਰੂਰ ਤੁਸੀਂ ਇਹਨਾਂ ਖਾਸ ਕਰਕੇ ਜਿਹੜੇ ਜ਼ਿੰਮੇਵਾਰ ਬੰਦੇ ਉਹਨਾਂ ਕੋਲ ਪਹੁੰਚਾਇਓ। ਗੱਲ ਇਹ ਹੈ ਵੀ ਜਦੋਂ ਲੋਕਾਂ ਨੇ ਨਾ, ਸੰਗਤ ਨੇ ਦਬਾਅ ਬਣਾਇਆ ਇਸ ਗੱਲ ਦਾ, ਇਹ ਗੱਲ ਕਰਨੀ ਪਊ। ਕਰਦੇ ਕਿਵੇਂ ਆ? ਤਾਕਤ ਕੌਣ ਦਿੰਦਾ? ਸੱਗੂ ਸਾਹਿਬ ਇਹਨਾਂ ਨੂੰ ਕਰਨ ਦੀ ਤਾਕਤ ਕੌਣ ਦਿੰਦਾ? ਸੰਗਤ ਦਿੰਦੀ ਆ। ਜਦੋਂ ਸੰਗਤ ਨੇ ਤਾਕਤ ਨਾ ਦਿੱਤੀ, ਆਪੇ ਹੀ ਕਰਨਾ ਪੈਣਾ। ਜਿਹੜਾ ਨਵਾਂ ਵੀ ਬਦਲਾਅ ਆਊ ਨਾ, ਉਹਨਾਂ ਨੂੰ ਪਤਾ ਹੋਣਾ ਬਈ ਸੰਗਤ ਨੇ ਸਾਨੂੰ ਇਹ ਤਾਕਤ ਦਿੱਤੀ ਸੀ ਤੇ ਸੰਗਤ ਨੇ ਉਹਨਾਂ ਦਾ ਕੋਈ ਹੱਥ ਵੀ ਖੋਲੂ। ਇਸ ਕਰਕੇ ਜਦੋਂ ਸੰਗਤ ਗੱਲ, ਕੋਈ ਸੰਗਤ ਦੀ ਗੱਲ ਜਾਊ ਨਾ, ਪਿੰਡਾਂ ਚੋਂ ਗੱਲ ਜਾਊਗੀ, ਤਾਂ ਕਰਨਾ ਪਊਗਾ।
ਥੋੜਾ ਕੱਲ੍ਹ ਦੀ ਗੱਲ ਹੈ, ਪਰਸੋਂ ਇਆਲੀ ਸਾਹਿਬ ਕਹਿੰਦੇ ਵੀ ਪੰਜਾਬ ਸਰਕਾਰ ਕਰਿਆ ਕਰੇ ਜਥੇਦਾਰ ਦੀ ਨਿਯੁਕਤੀ, ਇਹ ਗੱਲ ਸੰਭਵ ਹੈ ਜੀ? ਜਾਂ ਲੋਕ ਗੱਲ ਆਖਦਾ ਵੀ ਤੁਹਾਡਾ?
ਨਹੀਂ, ਪੰਜਾਬ ਸਰਕਾਰ ਦਾ ਤਾਂ ਮੈਂ ਇਆਲੀ ਸਾਹਿਬ ਦਾ ਸਤਿਕਾਰ ਕਰਦਾ ਹਾਂ, ਕਿਉਂ ਐਮਐਲਏ ਬਣੇ ਵੇ ਆ, ਵਧੀਆ ਉਹਨਾਂ ਦੀ ਹਲਕੇ ਦੀ ਗੱਲ ਹੈ। ਇਹ ਤਾਂ ਮੰਗ ਹੀ ਮੈਂ ਕਹਿੰਦਾ ਵਾਜਬ ਨਹੀਂ ਗੀ। ਇਹ ਤਾਂ ਨਿਰੀ ਗਲਤ ਗੱਲ ਹੈ। ਸਰਕਾਰ ਕਿਹੜੀ ਲਾਊਗੀ? ਫਿਰ ਇਹ ਵਿਰੋਧ ਕਾਹਦਾ ਕਰ ਰਹੇ ਆ ਵੀ ਸਰਕਾਰਾਂ ਧੱਕੇ ਕਰ ਰਹੀਆਂ, ਸਰਕਾਰਾਂ ਸਾਡੇ ਤੇ ਨਜਾਇਜ਼ ਕਰ ਰਹੀਆਂ, ਤੇ ਫਿਰ ਤਾਂ ਸਰਕਾਰ ਨੇ ਲਾਉਣਾ, ਫਿਰ ਮਰਜ਼ੀ ਦਾ ਕਰਨ। ਬਿਲਕੁਲ ਦੇਖੋ, ਇਸ ਚੀਜ਼ ਦਾ ਮੈਂ ਤਾਂ ਸਹਿਮਤ ਨਹੀਂ। ਜਿਹੜਾ ਨਿਯੁਕਤ ਹੈ, ਇਹ ਇਕੱਲਾ ਜਥੇਦਾਰ ਅਕਾਲ ਤਖਤ ਜਿਹੜੇ ਜਾਂ ਜਥੇ ਤਖਤ ਲੱਗਦੇ ਆ, ਤਖਤਾਂ ਦੇ ਜਥੇਦਾਰ, ਇਹ ਇੱਕ ਸਿੱਖ ਵੋਟ ਕੱਲੀ ਪੈਂਦੀ ਹੈ। ਜਿਹੜੇ ਸਿੱਖਾਂ ਦੇ ਨੁਮਾਇੰਦੇ ਚੁਣੇ ਜਾਂਦੇ ਆ, ਉਹਨਾਂ ਨੇ ਤਖਤਾਂ ਦੇ ਜਥੇਦਾਰ ਲਾਉਣੇ ਆ, ਤੇ ਵੋਟ ਤਾਂ ਭਾਈ ਫਿਰ ਸਾਰੇ ਦੀ ਪੈਣੀ ਹੈ। ਉਹਨਾਂ ਨੇ ਤਾਂ ਫਿਰ ਸਰਕਾਰਾਂ ਤਾਂ ਵੋਟਾਂ ਲਈ ਰੱਖਣਗੇ ਨਾ, ਸਾਨੂੰ ਵੋਟਾਂ ਕਿੱਧਰੋਂ ਮਿਲਣਗੀਆਂ? ਤੇ ਇਹ ਤਾਂ ਮੈਨੂੰ ਲੱਗਦੀ ਵੀ ਗੱਲ ਵਾਜਬ ਨਹੀਂ ਗੀ ਕਿ ਸਰਕਾਰ ਜਥੇਦਾਰ ਲਾਵੇ, ਤੇ ਵਿਰੋਧ ਤਾਂ ਇਹੀ ਗੱਲ ਦਾ ਹੋ ਰਿਹਾ। ਜੇ ਸਰਕਾਰਾਂ ਕੋਲੇ ਤਾਕਤਾਂ ਸੀ ਪਿਛਲੀ ਵੇਲੇ ਵੀ, ਜਦੋਂ ਜਥੇਦਾਰ ਹਟਾਏ ਗਏ ਆ ਜਾਂ ਮਾਫੀਆਂ ਦਵਾਈਆਂ ਗਈਆਂ, ਉਦੋਂ ਹੀ ਸਰਕਾਰਾਂ ਦਾ ਦਬਾਅ ਸੀ ਨਾ।
ਤੇ ਸ਼ਾਇਦ ਉਹ ਗੱਲ ਜਿਵੇਂ ਪਹਿਲਾਂ ਨਾ ਸਰਕਾਰਾਂ ਹੁੰਦੀਆਂ, ਗੱਲਾਂ ਨਾ ਹੁੰਦੀਆਂ। ਤੇ ਸ਼੍ਰੋਮਣੀ ਕਮੇਟੀ ਨੇ ਫਿਰ ਉਹ ਸਰਕਾਰ ਦੇ ਦਬਾਅ ਦੀ ਸਾਰਾ ਕੁਝ ਮੰਨਿਆ ਤੇ ਤਖਤਾਂ ਜਥੇਦਾਰਾਂ ਨੂੰ ਵੀ ਉਹ ਰੱਖਣਾ ਪਿਆ ਵੀ ਸਰਕਾਰ ਹੈ। ਇਹਦਾ ਬਿਲਕੁਲ ਮੈਨੂੰ ਲੱਗਦੀ ਮੇਰੇ ਇਸ ਹਿਸਾਬ ਦੀ ਗੱਲ ਕੋਈ ਬਣਦੀ ਨਹੀਂ ਕਿ ਮੈਂ ਤਾਂ ਕਹਿੰਦਾ ਵੀ ਨਹੀਂ, ਇਸ ਚੀਜ਼ ਨੂੰ ਸਰਕਾਰਾਂ ਦਾ ਕੋਈ ਰੋਲ ਨਹੀਂ ਹੋਣਾ ਚਾਹੀਦਾ। ਜਿਹੜੀ ਸੰਸਥਾ ਚੁਣੀ ਹੈ ਸ਼੍ਰੋਮਣੀ ਕਮੇਟੀ, ਲਾਉਣਾ ਉਹਨਾਂ ਨੂੰ ਚਾਹੀਦਾ, ਪਰ ਉਹਦਾ ਕੋਈ ਵਿਧੀ ਵਿਧਾਨ ਜ਼ਰੂਰ ਹੋਵੇ, ਟਾਈਮ ਹੋਵੇ, ਵਿਧੀ ਵਿਧਾਨ ਹੋਵੇ। ਜੇ ਅੱਜ ਅਸੀਂ ਜਥੇਦਾਰ ਨੂੰ ਉਹਦੀਆਂ ਸਿਫਤਾਂ ਕਰਦੇ ਹਾਂ, ਦੇਖੋ ਇੱਥੇ ਗੱਲ ਤੁਹਾਡੀ 'ਚ ਆਉਂਦੀ ਹੈ ਗਿਆਨੀ ਹਰਪ੍ਰੀਤ ਸਿੰਘ ਬਾਰੇ।
ਹਾਂਜੀ
ਹੁਣ ਜਦੋਂ ਗਿਆਨੀ ਹਰਪ੍ਰੀਤ ਸਿੰਘ ਲਾਏ ਆ, ਪਹਿਲਾਂ ਮੁਕਤਸਰ ਸਾਹਿਬ ਦੇ ਹੈੱਡ ਗ੍ਰੰਥੀ ਲਾਏ ਗਏ, ਪਹਿਲਾਂ ਉੱਥੇ ਲਾਏ ਨਾ ਮੁਕਤਸਰ ਸਾਹਿਬ ਲਾਏ ਹੈੱਡ ਗ੍ਰੰਥੀ, ਪੂਰੀ ਉਹਨਾਂ ਦੀ ਇਨਕੁਆਇਰੀ ਕੀਤੀ, ਇਨਕੁਆਇਰੀ ਕਰਕੇ ਲਾਇਆ ਜਾਂਦਾ ਹੈ।
ਹਾਂਜੀ ਹਾਂਜੀ
ਸੱਗੂ ਸਾਹਿਬ ਜਥੇਦਾਰ ਐਂ ਨਹੀਂ ਲਾਏ ਜਾਂਦੇ, ਹਾਂ ਕੋਈ ਵੀ ਹੈੱਡ ਗ੍ਰੰਥੀ ਨਹੀਂ ਲਾਇਆ ਜਾਂਦਾ।
ਪਰ ਐਂ ਨਹੀਂ ਮਰਜ਼ੀ ਨਾਲ ਲਾ ਜਾਂਦਾ। ਠੀਕ ਹੈ।
ਉਸ ਤੋਂ ਬਾਅਦ ਇਨਕੁਆਇਰੀ ਕੀਤੀ ਉਹਨਾਂ ਨੂੰ ਕੇਸਗੜ੍ਹ ਆਪਣਾ ਦਮਦਮਾ ਸਾਹਿਬ ਦੇ ਜਥੇਦਾਰ ਲਾਇਆ ਗਿਆ। ਜੇ ਇਨਕੁਆਇਰੀ ਹੋਈ ਆ ਉਦੋਂ ਕੋਈ ਨੌਕਰੀ ਲਾਏ ਕਿਉਂ? ਉਦੋਂ ਬਾਅਦ 'ਚ ਉਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਲਾਇਆ ਗਿਆ। ਉਦੋਂ ਹਰਪ੍ਰੀਤ ਸਿੰਘ ਬੜੇ ਵਧੀਆ ਜਥੇਦਾਰ ਸੀ। ਤੇ ਜੇ ਸਾਡੇ ਇੱਕ ਪਰਿਵਾਰ ਨੂੰ ਗੱਲ ਰਾਸ ਨਹੀਂ ਆਈ ਤਾਂ ਜਥੇਦਾਰਾਂ ਤੇ ਪਤਾ ਨਹੀਂ ਕੀ ਕੀ ਇਲਜ਼ਾਮ ਲਾ ਕੇ ਕੱਢਤਾ, ਹਟਾਉਣੇ ਸੀ ਸਟਾਨ ਦੇ। ਪਰ ਜਿਹੜੀ ਇਹ ਅੱਜ ਸਾਡੇ ਇਲਜ਼ਾਮ ਲਾਏ ਆ ਨਾ, ਅੱਜ ਵਰਲਡ 'ਚ ਕੀ ਮੂੰਹ ਦਿਖਾਉਣ ਲੋਕ, ਕੀ ਕਹਿਣਗੇ ਤੁਹਾਡੇ ਜਥੇਦਾਰ ਇਸ ਤਰ੍ਹਾਂ ਦੇ ਆਹ ਕੰਮ ਕਰਦੇ ਆ।
ਬਿਲਕੁਲ।
ਹੈ ਸਾਨੂੰ ਪਤਾ ਹੈ ਸਾਰਾ ਕੁਛ ਆ ਰਿਹਾ ਕਿ ਝੂਠਾ ਕੰਮ ਉਹ, ਇਹਨਾਂ ਨੇ ਜਿਹੜੇ ਇਲਜ਼ਾਮ ਲਾਏ ਝੂਠੇ ਆ, ਪਰ ਨਹੀਂ ਸਾਨੂੰ ਲਾਉਣ ਲੱਗਿਆਂ ਨੂੰ ਇਲਜ਼ਾਮ ਦੇਖਣੇ ਚਾਹੀਦੇ ਵੀ ਕਿਹੜੇ ਇਲਜ਼ਾਮ ਦੇ ਹਟਾਉਣਾ, ਕਿਹੜੇ ਦੇ ਜਥੇਦਾਰ ਲਾਉਣਾ।
ਹਾਂਜੀ, ਠੀਕ ਹੈ ਜੀ।
ਇਹ ਜ਼ਰੂਰ ਵਿਧੀ ਵਿਧਾਨ ਬਣਨਾ ਚਾਹੀਦਾ, ਇਹ ਸਾਡੀ ਬੇਨਤੀ ਹੈ। ਇਹ ਮੈਂ ਤੁਹਾਨੂੰ ਦੱਸਦਾ ਵੀ ਅੱਜ ਮੈਂ ਤੁਹਾਨੂੰ ਦਿਖਾਇਆ ਨਾ ਵੀ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੋਂ ਵੀ ਤੇ ਪੰਚਾਇਤਾਂ ਤੋਂ ਵੀ ਸਾਈਨ ਕਰਾਇਆ, ਸਰਪੰਚਾਂ ਤੋਂ।
ਹਾਂਜੀ ਜੀ।
ਹਰ ਇੱਕ ਬੰਦੇ ਦੀ ਸੋਚ ਇਹ ਹੈ।
ਠੀਕ ਹੈ ਜੀ।
ਇੱਕ ਸਾਨੂੰ ਜ਼ਰੂਰ ਸਵਾਲ ਕਰਦੇ ਵੀ ਯਾਰ ਇਹਨਾਂ ਨੂੰ ਤੁਸੀਂ ਕਹੋ ਇਕੱਠੇ ਹੋਣ। ਤੇ ਅੱਜ ਜਿਹੜੀ ਗੱਲ ਲੱਗਦੀ ਹੈ ਕਿ ਇਹ ਬੇਸ਼ੱਕ ਨਾ ਕਈ ਬੰਦੇ ਹੋਣ ਇਕੱਠੇ ਹੋਣਾ ਚਾਹੁੰਦੇ ਹੋਣ, ਪਰ ਮਜਬੂਰੀ ਬਣ ਜਾਂਦੀ। ਜਿਹੜਾ ਪਾਸੇ ਰਹੂ ਨਾ ਉਹ ਲੋਕ ਨਕਾਰ ਦੇਣਗੇ, ਉਹ ਕੋਈ ਵੀ ਹੋਵੇ, ਕਿੱਡਾ ਉਹਨੂੰ ਮਾਣ ਹੋਵੇ ਮੇਰੇ ਖਨੀ ਗੱਲ ਚੱਲਣੀ ਹੈ, ਕੋਈ ਗੱਲ ਨਹੀਂ ਚੱਲਣੀ, ਇਸ ਤਰ੍ਹਾਂ ਇਕੱਠੇ ਹੋਣਾ ਗੱਲ ਬਣਨੀ ਹੈ।
ਹਾਂਜੀ ਹਾਂਜੀ। ਠੀਕ ਹੈ।
ਤੇ ਉਹਦੇ 'ਚ ਮੈਨੂੰ ਉਮੀਦ ਵੀ ਬੜੀ ਹੈ ਕਿ ਜਿਸ ਤਰ੍ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਹੈ, ਜਾਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਹੈ, ਤੇ ਇੱਕ ਬਲਦੇਵ ਸਿੰਘ ਜੀ ਵਡਾਲਾ ਹੈ, ਅੰਮ੍ਰਿਤਪਾਲ ਸਿੰਘ ਦਾ ਗਰੁੱਪ ਹੈ ਸਾਰਾ, ਇਹ ਦਲ ਖਾਲਸਾ, ਇਹ ਸਾਰੇ ਇਕੱਠੇ ਵੀ ਹੋਣਗੇ ਤੇ ਚੋਣਾਂ ਇਕੱਠੀਆਂ ਲੜਨਗੇ।
ਹਾਂਜੀ। ਇਹ ਇਹਨਾਂ ਦੇ ਅਲੱਗ-ਅਲੱਗ ਬਿਆਨ ਸੁਣਦੇ ਆ, ਉਹ ਐਂ ਜਿਹਾ ਲੱਗਦਾ ਵੀ ਉਹ ਕਹਿੰਦਾ ਮੈਂ ਸਾਰਿਆਂ ਨਾਲੋਂ ਵਧੀਆ, ਉਹ ਕਹਿੰਦਾ ਮੈਂ ਵਧੀਆ, ਵੀ ਇਹ ਹੋ ਸਕਦਾ ਇਕੱਠੇ ਤੁਹਾਨੂੰ ਲੱਗਦੀ ਸੰਭਾਵਨਾ?
ਦੇਖੋ ਸੱਗੂ ਸਾਹਿਬ, ਪਿੱਛੇ ਆਪਣਾ ਇਸ ਗੱਲ 'ਚ ਇੱਕ ਇਤਿਹਾਸ ਹੈ, ਗੁਰਚਰਨ ਸਿੰਘ ਟੌਹੜਾ ਗੋਲਕ ਚੋਰ ਹੁੰਦਾ ਸੀ ਬਾਦਲ ਵਾਸਤੇ, ਤੇ ਬਾਦਲ ਸਾਹਿਬ ਟੌਹੜੇ ਵਾਸਤੇ ਪੰਥਕ ਭਗੌੜਾ ਹੁੰਦਾ ਸੀ, ਅਕਾਲ ਤਖਤ ਦਾ ਭਗੌੜਾ, ਪੰਥ ਦਾ ਭਗੌੜਾ ਹੁੰਦਾ ਸੀ।
ਹਾਂਜੀ ਹਾਂਜੀ ਹਾਂਜੀ
ਉਹ ਚੋਣਾਂ ਵੇਲੇ ਉਹਦਾ ਇਕੱਠੇ ਹੁੰਦੇ ਰਹੇ ਆ। ਤੇ ਪਰ ਇੱਥੇ ਤਾਂ ਇਹ ਵੀ ਗੱਲਾਂ ਹੈ ਨਹੀਂ ਨਾ, ਇੱਥੇ ਕਿਸੇ ਨੂੰ ਲਾਂਭਾ ਤਾਂ ਨਹੀਂ ਹੈ, ਕਿਸੇ ਨੂੰ ਕੋਈ ਲਾਂਭਾ ਨਹੀਂ।
ਠੀਕ ਹੈ, ਇਹ ਤਾਂ ਹੈ ਨਹੀਂ ਗੱਲ। ਹਾਂਜੀ
ਠੀਕ ਹੈ, ਮਾੜੇ ਮੋਟੇ ਮਤਭੇਦ ਹੁੰਦੇ ਆ, ਕਿਸੇ ਦੀ ਕੋਈ ਲਾਈਨ ਹੋਰ ਹੁੰਦੀ ਆ, ਦੂਜੇ ਦੀ ਹੋਰ ਹੁੰਦੀ ਆ, ਇਹ ਸਾਰੇ ਬਹਿ ਕੇ ਹੱਲ ਹੋ ਜਾਣਗੇ, ਕੋਈ ਏਡੀ ਗੱਲ ਕੋਈ ਨਹੀਂ ਗੀ। ਇਹਨਾਂ 'ਚ ਤਾਂ ਹੈ ਸੋਚ ਤਾਂ ਉਹੀ ਹੈ ਨਾ, ਸੋਚ ਉਹੀ ਹੈ ਵੀ ਜੇ ਜਥੇਦਾਰਾਂ ਨੂੰ ਸਾਰੇ ਹੀ ਕਹਿ ਰਹੇ ਆ ਵੀ ਜਥੇਦਾਰੀ ਵਿਧੀ ਵਿਧਾਨ ਹੋਏ ਲੱਗਣ ਦੀ, ਤੇ ਕਾਹਤੋਂ ਨੀ ਇਕੱਠੇ ਹੋਣਗੇ?
ਬਿਲਕੁਲ।
ਮੈਨੂੰ ਬੜੀ ਉਮੀਦ ਆ ਵੀ ਇਹ ਇਕੱਠੇ ਹੋਣਗੇ। ਹਾਂਜੀ, ਬਹੁਤ ਤੁਹਾਡਾ ਪ੍ਰੈਸ ਵਾਲੇ ਸਾਰੇ ਵੀਰਾਂ ਦਾ, ਜਿੰਨੇ ਇੱਥੇ ਸਾਡੇ ਇੱਕ ਸਾਡੀ ਬੇਨਤੀ ਤੋਂ ਹੀ ਪਹੁੰਚੇ ਹੋ, ਬਹੁਤ ਮਿਹਰਬਾਨੀ। ਦੁਬਾਰਾ ਮੈਂ ਫੇਰ ਤੁਹਾਨੂੰ ਬੇਨਤੀ ਕਰਦਾ ਕਿ ਸਾਡੀ ਇਹ ਗੱਲ ਉੱਪਰ ਪਹੁੰਚਾ ਦਿਓ, ਜ਼ਰੂਰ ਪਹੁੰਚ ਜਿਓ ਉਹਨਾਂ ਕੋਲੇ ਵੀ ਭਾਈ ਪਿੰਡਾਂ ਦੇ ਜਿਹੜੇ ਸਰਪੰਚ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਚਾਹੁੰਦੀਆਂ ਕੀ ਆ, ਇਹ ਸਾਡੀ ਬੇਨਤੀ ਹੈ। ਬਹੁਤ ਦੁਬਾਰਾ ਤੁਹਾਡਾ ਫੇਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।